पार्टीम आदमी पार्टी ਸੱਸੀ ਕਾਲ ਜੀ ਸੱਸੀ ਕਾਲ ਜੀ ਠੀਕ ਹੋ ਸੱਸੀ ਕਾਲ ਜੀ ਵਾਹ ਜੀ ਚਲੋ ਜੀ ਠੀਕ ਹੈ ਜੀ ਬਸ ਉਸ ਪ੍ਰੈਸੰਟ ਪੜਾਓ ਜੀ ਭਾਈ ਜੀ ਕਰ ਲਓ ਬੁੱਕਾ ਸਾਈਡ ਤੇ ਭਾਈ ਜੀ ਬੁੱਕਾ ਸਾਈਡ ਤੇ ਕਰ ਲਓ ਜੀ ਬੁੱਕਾ ਸਾਈਡ ਤੇ ਕਰ ਦੋ ਫੁੱਲ ਪਾਸੇ ਕਰ ਦਿਓ ਐਮਪੀ ਖਾਓ ਤੇ ਅਸ਼ੀਰਵਾਦ ਅਸ਼ੀਰਵਾਦ ਤੇ ਫਕਰਾਓ ਜੀ ਮੂਵਟ ਨਾ ਬਲੇ ਸੋ ਨਿਹਾਲ ਸੋ ਨਿਹਾਲ ਫਕਰਾਓ ਜੀ ਸਿੱਖ ਦਾ ਪਵਾ ਦਿਓ ਜੀ ਪਵਾ ਦਿਓ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬਾਜੀ ਧੰਨਵਾਦ ਕੋ ਬਾਤਾਂ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨੈਸ਼ਨਲ ਕਮਿਸ਼ਨਰ ਵਿਨਦ ਕੇਜਰੀਵਾਲ ਜੀ ਸਾਡੇ ਸਤਿਕਾਰਯੋਗ ਆ ਸੀਐਮ ਸਾਡੇ ਭਗਵੰਤ ਮਾਨ ਜੀ ਸਾਡੇ ਪਾਰਟੀ ਦੇ ਆਪਣੇ ਆਬਜ਼ਰਵਰ ਸਾਡੇ ਦਿਨੀਸ਼ੋਧਿਆ ਜੀ ਪੰਜਾਬ ਪ੍ਰਧਾਨ ਅਮਨ अरोड़ा ਜੀ ਫੈਸਲ ਸਾਹਿਬ ਸਿੰਘ ਜੀ ਭਾਈ ਸੇਖੋਂ ਜੀ ਐਮਐਲਏ ਸਾਹਿਬ ਫਰੀਦਕੋਟ ਭਾਈ ਜਰਗਜੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਿਲ ਸਮਝਿਆ ਤੇ ਇਹ ਕੁਰਸੀ ਦਾ ਮਾਣ ਬਖਸ਼ਿਆ ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ ਉੱਤੇ ਅਸੀਂ ਖਰੇ ਉੱਤਰ ਦੀ ਕੋਸ਼ਿਸ਼ ਕਰੀਦੀ ਆ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਬਿਨਿਸ਼ਟਾ ਨਾਲ ਕੀਤੀ ਜਾਵੇ। ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ ਕੋਈ ਡਵੈਲਪਮੈਂਟ ਆਸਪੈਕਟ। ਦੇਖੋ ਜੀ ਅ ਅਭੀ ਤੋਂ ਹਮ ਬੈਠੇ ਹੀ ਆਂ ਕੋਈ ਗੱਲ ਨਹੀਂ ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ। ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ ਸਾਰਾ ਟੀਮ ਵਰਕ ਕਰਨਾ ਪੈਂਦਾ ਐਮਐਲਏ ਸਾਫ ਖੜੇ ਆ ਸਾਡੇ ਗੱਡੀ ਦੇ ਇੰਜਨ ਖੜੇ ਆ ਹੈਂ। ਜਨ ਸਭ ਖੜੇ ਆ ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀਆਂ ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ ਉਹ ਅਸੀਂ ਸਾਰਿਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਂਗੇ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ ਸਤਿਗੁਰ ਜੀ ਦਾ ਖਾਲਸਾ ਵਾਹਿਗੁਰੂ ਜਿੱ ਕੀ ਫਤਿਹ ਬਹੁਤ ਸੁਭਾਗਾ ਦਿਨ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਜ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ ਸੁਭਾਗਾ ਦਿਨ ਔਰ ਕਿਉਂਕਿ ਸਰਕਾਰ ਦਾ 1 ਸਾਲ ਬਚਿਆ ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਨਾਲ ਰਲ ਮਿਲ ਕੇ ਜਿੰਨੇ ਵੀ ਹੈਗੇ ਆ ਚੇਅਰਮੈਨ ਸਾਹਿਬ ਜੋ ਵੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਚੱਕਣਗੇ ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਲਿਪਰੇ ਜਾ ਦਿੰਦੇ। ਸਰਕਾਰੀ ਕਾਰਜ ਵੀ ਫੰਡਿੰਗ ਪਈ ਹੈ ਇਹ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ। ਦੇਖੋ ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੋਂ ਓਡੀ ਆਉਦੀ ਹੈ। ਸਾਰੇ ਕੰਮ ਕਰਾਂਗੇ ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ ਸਾਰਾ ਸ਼ਹਿਰ ਪੱਟਿਆ ਮਿਲਿਆ ਸੀ ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਪਰਨ ਚ ਕਾਮਯਾਬ ਹੋਏ ਆ ਜਿਹੜੇ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ ਸੋ ਅਗਲੀ ਜਿਹੜੀ ਪਲੈਨਿੰਗ ਆ ਸ਼ਹਿਰ ਨੂੰ ਨਵਾਂ ਬਣਾਉਣਾ ਇੱਕ ਵੱਡਾ ਬਾਈਪਾਸ ਆ ਜਿਹੜਾ ਵਿਚਾਰधीन ਹੈ ਸਰਕਾਰ ਦੇ ਉਹ तकरीबन ਉਹ ਵੀ ਸਿਰੇ ਲੱਗਿਆ ਹੋਇਆ ਵੱਡਾ ਬਾਈਪਾਸ ਸ਼ੌਣੀ ਦੇ ਉੱਤੋਂ ਦੀ ਕੰਮੇਣਾ ਨਵਾਂ ਕਿਲਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਕਿਉਂਕਿ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ ਦੀ ਵੀ ਪ੍ਰੋਬਲਮ ਆਉਂਦੀ ਆ ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ ਸੋ ਜਿਹੜੀਆਂ ਜਿਹੜੀਆਂ ਹੁਣ ਕੋ ਕਿ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲ ਰਹੀਆਂ ਇਹਨਾਂ ਨੂੰ ਵੀ ਜ਼ਿੰਮੇਵਾਰ ਲਾਵਾਂਗੇ ਵੀ ਜਦਾਕ ਜਿੱਥੇ ਜਿੱਥੇ ਕੋਈ ਪਲਾਨਿੰਗ ਦੇ ਲੋਕ ਦੱਸਣਗੇ ਵੀ ਐਸ ਪਾਸੇ ਆ ਚੀਜ਼ ਦੀ ਲੋੜ ਹੈ ਤੋਂ ਪਲਾਨ ਕਰਾਂਗੇ ਸਰਕਾਰ ਦੀ ਜ਼ਿੰਮੇਵਾਰੀ ਹੈ ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ ਸਰ ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਹੈ ਇਸ ਤੋਂ ਬਾਅਦ ਇੰਡਸਟਰੀ ਤੋਂ ਸਖਣਾ ਕਿਉਂਕਿ ਸਰ ਆ ਰਹੀ ਹੈ ਜੀ ਇੰਡਸਟਰੀ ਆ ਰਹੀ ਆ ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀ ਪੱਥਰੇ ਹੋ ਜਾਂ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋ ਗਈ ਜਦੋਂ ਅਸੀਂ ਕੰਮ ਕਰਦੇ ਆ ਜਿੰਨੇ ਨੀ ਪੱਥਰ ਲਾਇਆ ਜਿਨ੍ਹਾਂ ਦੇ ਟੈਂਡਰ ਲੱਗੇ ਆ ਅਸੀਂ ਉਹਨਾਂ ਦੇ ਲਾਇਆ ਤੋ ਸਾਰੇ ਦੇ ਸਾਰੇ ਜਿਹੜੇ ਕੰਮ ਆ ਜਿੱਦੇ ਇੰਡਸਟਰੀ ਆਊਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਸਾਰੇ ਆ ਕੇ ਉੱਥੇ ਨੀਂਹ ਪੱਥਰ ਰੱਖਣਗੇ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਤੁਹਾਡਾ ਮੂੰਹ ਮਿੱਠਾ ਵੀ ਕਰਾਂਗੇ ਸਿਕਮ ਸਾਹਿਬ ਸਾਧਕ ਰੋਡ ਜਿਹੜੀ ਸੀਵਰੇਜ ਪੈਣ ਤੋਂ ਬਾਅਦ ਸੁਰੰਗਾਂ ਵਾਲੀ ਸੜਕ ਬਣੀ ਉਹਦਾ ਕੀ ਹਾਲ ਹੈ ਉਹ ਲੱਗਿਆ ਸਰ ਉਹਦੀ ਜਾਂਚ ਵੀ ਕਰਾ ਰਹੇ ਆ ਜਿਹੜਾ ਬੰਦਾ ਦੋਸ਼ੀ ਹੋਊਗਾ ਤੁਹਾਡੇ ਸਾਹਮਣੇ ਟੰਗਾਂਗੇ ਵੀ ਉਹਨੂੰ ਇਹ ਨਹੀਂ ਗੱਲ ਹੈ ਦੇਖੋ ਜਦੋਂ ਸਾਡੇ ਦੇਸ਼ ਦੇ ਮੁੱਖ ਮੀਟਰ ਨੇ ਜਦੋਂ ਉਹ ਮੋਨ ਗਏ ਉਹ ਦੱਸ ਗਏ ਕਿ ਇੱਥੇ ਹੁਣ ਅਸੀਂ ਉਹ ਕੰਮ ਕਰਨੇ ਆ ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ ਨਹੀਂ ਕਰ ਸਕਿਆ ਹੋਰ ਅਸੀਂ ਜੋ ਖੋਸਾ ਸਾਹਿਬ ਮੈਨੂੰ ਤਾਂ ਇਹਨਾਂ ਤੇ ਬਹੁਤ ਮਾਣ ਹੈ ਕਿਉਂਕਿ ਖੋਸਾ ਸਾਹਿਬ ਜਿੱਥੇ ਵੀ ਜਾਂਦੇ ਰਹੇ ਆ ਜਿਹੜਾ ਕੰਮ ਵੀ ਨੰਨੂ ਵਧਾਰਿਆ ਇਹ ਉਮਰੀ ਤੰਦੇਹੀ ਦੇ ਨਾਲ ਹੋ ਕਰਦੇ ਰਹੇ ਨੇ ਤੇ ਅਸੀਂ ਹੋਰ ਇਹ ਇਕ ਸਮਝਾਉਣੇ ਹੈ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ ਉਹ ਅਸੀਂ ਕਰਕੇ ਖਵਾਵਾਂਗੇ ਔਰ ਖੌਸਾ ਸਾਹਿਬ ਦੇ ਰਾਹੀ ਕਰਕੇ ਖਵਾਵਾਂਗੇ ਤੇ ਖੌਸਾ ਸਾਹਿਬ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਇਹਦੇ ਵਰਗਾ ਬਹੁਤ ਹੀ ਵਧੀਆ ਬੰਦਾ ਮੇਰੇ ਖਿਆਲ ਪੰਜਾਬ ਦੇ ਵਿੱਚ ਮਿਲਿਆ ਨਹੀਂ ਤੇ ਹੁਣ ਇਹ ਮਿਲ ਗਿਆ ਅਸੀਂ ਸਾਰੇ ਇਹਨਾਂ ਦੇ ਨਾਲ ਕਿ ਬਿਲਕੁਲ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਹੋਣ ਦਿੱਤੀ ਜਾਏਗੀ ਠੀਕ ਹੈ ਤੇ ਸਾਰੇ ਜਿਹਨੇ ਸਾਡੇ ਸੱਜਣ ਮਿੱਤਰ ਨੇ ਤੇ ਸਾਡੇ ਦੋਸਤ ਮਿੱਤਰ ਨੇ ਤੇ ਸਾਡੇ ਕੰਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਹੈ ਤੇ ਇਹ ਟੀਮ ਜਿੱਥੇ ਖੁਸਾ ਸਾਹਿਬ ਦੇ ਨਾਮ ਲੱਗ ਗਈ ਉਹ ਉੱਥੇ ਸਭ ਦਾ ਤਕਦਨ ਹੋ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ